ਕਪੂਰਥਲਾ ਦੇ ਕਸਬਾ ਢਿਲਵਾਂ 'ਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਗੰਦਾ ਪਾਣੀ ਕਿਸਾਨਾਂ ਦੇ ਖੇਤਾਂ 'ਚ ਜਾ ਰਿਹਾ ਹੈ, ਜਿਸ ਕਾਰਨ ਉਹਨਾਂ ਦੀਆਂ ਫਸਲਾਂ ਜੋ ਨੇ ਉਹ ਖਰਾਬ ਹੋ ਰਹੀਆਂ ਨੇ, ਜਿਸ ਤੋਂ ਦੁਖੀ ਕਿਸਾਨਾਂ ਨੇ ਇਸ ਤੇ ਰੋਸ ਵੀ ਪ੍ਰਗਟ ਕਰਦਿਆਂ ਪ੍ਰਸ਼ਾਸਨ ਤੋਂ ਇਸ ਨੂੰ ਠੀਕ ਕਰਨ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਉਹਨਾਂ ਦੱਸਿਆ ਕਿ ਇਸ ਨੂੰ ਠੀਕ ਕਰਾਉਣ ਦੇ ਲਈ ਉਹ ਕਈ ਵਾਰ ਨਗਰ ਕੌਂਸਲਰ ਨੂੰ ਬੇਨਤੀ ਕਰ ਚੁੱਕੇ ਨੇ, ਪਰ ਉਹਨਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ, ਜਦੋਂ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਇਸ ਸਮੱਸਿਆ ਦੇ ਨਾਲ ਜੂਝ ਰਹੇ ਨੇ। ਦੱਸ ਦਈਏ ਕਿ ਇਲਾਕਾ ਨਿਵਾਸੀ ਜੋ ਨੇ ਉਹ ਵੀ ਕਾਫੀ ਇੱਥੇ ਪਰੇਸ਼ਾਨ ਨਜ਼ਰ ਆਉਂਦੇ ਨੇ। ਇਸ ਤੋਂ ਇਲਾਵਾ ਜਦੋਂ ਵੀ ਗੰਦਾ ਪਾਣੀ ਖੜਾ ਰਹਿੰਦਾ ਹੈ ਤਾਂ ਕਾਫੀ ਜ਼ਿਆਦਾ ਇਹ ਗੰਦਗੀ ਵੀ ਉੱਥੇ ਫੈਲਾਉਂਦਾ ਹੈ। ਇਸ ਸੜਕ ਕਾਰਨ ਇੱਥੋਂ ਲੰਘਣ ਵਾਲੇ, ਪੈਦਲ ਚੱਲਣ ਵਾਲਿਆਂ ਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਵਰਾਜ ਸਿੰਘ ਜੀ।
ਤੇ ਤੁਹਾਨੂੰ ਆ ਤੁਸੀਂ ਸੜਕ ਦੇ ਵਿੱਚ ਬੂਟੇ ਲਾਉਣ ਦੇ ਕਿਉਂ, ਇਹ ਨੌਬਤ ਕਿਉਂ ਆਈ ਤੁਹਾਨੂੰ ਇਹ?
ਇਹ ਜੀ ਸਰਕਾਰ ਇਹਦੇ ਵੱਲ ਮਾਸਾ ਧਿਆਨ ਨਹੀਂ ਦੇਣ ਡਈ। ਕਾਫੀ ਲੰਮਾ ਹੀ ਸਮਾਂ ਹੋ ਗਿਆ, ਅਸੀਂ ਇਹਦੀ ਆਉਂਦੇ ਜਾਂਦੇ ਆ ਜੀ ਬੜੀ ਵਾਰ, ਕਾਫੀ ਵਾਰੀ ਇੱਥੇ ਕਦੀ ਕੋਈ ਚੀਜ਼ ਟੁੱਟ ਭੱਜ ਵੀ ਹੁੰਦੀ ਰਹਿੰਦੀ, ਆਮ ਕੋਈ ਸਕੂਟਰ ਵਾਲਾ ਜਾਂਦਾ ਜਾਂ ਕੋਈ ਵੀ, ਉਹ ਬੜੇ ਵੱਡੇ ਵੱਡੇ ਖੱਡੇ ਟੋਏ ਤੁਸੀਂ ਆ ਵੇਖ ਸਕਦੇ ਜੀ, ਇਹ ਜੀ ਉਹ ਜਦੋਂ ਟੁੱਟ ਟੁੱਟ ਜਾਂਦੇ ਆ। ਤੇ ਇੱਕ ਆ ਵੇਖੋ, ਆ ਲਾਗੇ ਆ ਸਾਡੇ ਪੈਲੀ ਆ ਕਿਸੇ ਵੀਰ ਭਰਾ ਦੀ, ਜਦੋਂ ਇੱਥੇ ਕੋਈ ਬਰਸਾਤ ਹੁੰਦੀ ਆ ਜਾਂ ਪਾਣੀ ਆਉਂਦਾ ਵਾ, ਸਾਰਾ ਇਹਦਾ ਪਾਣੀ, ਗੰਦਾ ਮੰਦਾ ਪਾਣੀ ਜਿਹੜਾ ਸਾਰਾ ਪੈਲੀ 'ਚ ਪੈਂਦਾ ਤੇ ਇਹਦੀ ਫਸਲ ਖਰਾਬ ਹੋ ਜਾਂਦੀ ਹੈ ਜੀ।
ਨਗਰ ਪੰਚਾਇਤ ਇਹਦਾ ਹੱਲ ਕਿਉਂ ਨਹੀਂ ਕਰਦੇ?
ਨਗਰ ਪੰਚਾਇਤ ਦਿਖਦਾ ਸਾਰਾ ਕੁਝ ਪਿਆ ਵਾ, ਪਰ ਪਤਾ ਕੀ ਗੱਲ ਹੈ, ਇਹ ਜਾਣ ਬੁੱਝ ਕੇ ਮਜਲੇ ਬਣੇ ਆ ਜੀ। ਇਹ ਕੋਈ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਲੈਣ ਦੇ, ਨਾ ਕੋਈ ਜ਼ਿੰਮੇਵਾਰੀ ਨਿਭਾਉਣ ਡੇ ਆ ਜੀ। ਤੇ ਬਾਕੀ ਆ ਸਰਕਾਰ ਦਾ ਵੀ ਮੈਨੂੰ ਕੋਈ ਬਹੁਤਾ ਜ਼ਿਆਦਾ ਹੈ ਨਹੀਂ, ਕੋਈ ਧਿਆਨ ਨਹੀਂ ਦਿੰਦੀ ਸਰਕਾਰ ਇਹ ਕੰਮਾਂ ਵੱਲ।
ਕਿੰਨੀ ਕੁ ਦੇਰ ਤੋਂ ਇਹ ਜਿਹੜੀ ਸਮੱਸਿਆ ਆ ਰਹੀ ਹੈ?
ਇਹ ਕਾਫੀ ਲੰਮਾ ਸਮਾਂ ਹੋ ਰਿਹਾ ਜੀ, ਕਾਫੀ ਲੰਮਾ ਸਮਾਂ ਹੋ ਰਿਹਾ ਜੀ ਇਹ ਚੀਜ਼ ਨੂੰ, ਬਹੁਤ ਟਾਈਮ ਹੋ ਗਿਆ।
ਧਿਆਨ ਇੱਧਰ ਰੱਖੋ। ਹਾਂ ਹੂੰ।
ਤੁਸੀਂ ਕੋਈ
ਮਤਲਬ ਜਿਹੜਾ ਸ਼ਹਿਰ ਦਾ ਗੰਦਾ ਪਾਣੀ ਆ, ਇਹ ਉਹਦਾ ਨਿਕਾਸ ਨਾ ਹੋਣ ਕਰਕੇ ਪਾਣੀ ਸਾਰਾ ਇਹ ਸੜਕ ਤੇ ਪੈ ਰਿਹਾ।
ਬਿਲਕੁਲ ਜੀ, ਇਹ ਜਿੰਨਾ ਵੀ ਸ਼ਹਿਰ ਦਾ ਵਾਧੂ ਘੱਟ ਪਾਣੀ ਹੈ ਜਿਹੜਾ ਨਾਲੀਆਂ ਰਾਹੀਂ ਆਉਂਦਾ ਵਾ, ਇਹ ਜਗ੍ਹਾ ਨੀਵੀਂ ਹੋਣ ਕਰਕੇ ਇੱਥੇ ਸਾਰਾ ਪਾਣੀ ਜਮ੍ਹਾਂ ਹੋ ਜਾਂਦਾ, ਜਮ੍ਹਾਂ ਹੋ ਜਾਂਦਾ, ਜਮ੍ਹਾਂ ਹੋ ਕੇ ਪਾਣੀ ਲਾ ਲਓ ਵੀ ਮੱਛਰ ਵਗੈਰਾ ਵਗੈਰਾ ਉਹ ਪੈਦਾ ਹੁੰਦੇ ਆ, ਉਹਦੇ ਨਾਲ ਕਈ ਬਿਮਾਰੀਆਂ ਫਿਰ ਹੁੰਦੀਆਂ, ਤੁਹਾਨੂੰ ਪਤਾ ਹੀ ਇਹ ਚੀਜ਼ਾਂ ਦੇ ਵਿੱਚ।
ਧਿਆਨ ਇੱਧਰ ਰੱਖੋ। ਹਾਂ, ਇਹ ਜਿਹੜੀ ਸੜਕ ਆ ਕਿਹੜੇ ਕਿਹੜੇ ਸ਼ਹਿਰਾਂ ਨੂੰ ਜੋੜਦੀ ਆ?
ਇਹ ਜਾਂਦੀ ਹੈ ਜੀ ਢਿਲਵਾਂ, ਹਾਂਜੀ, ਨਡਾਲਾ ਸਾਰੇ ਜੀ, ਬੇਗੋਵਾਲ, ਟਾਂਡਾ, ਗਾਂ ਮਲਵੀ।
ਨਡਾਲਾ, ਭੁਲੱਥ। ਹਾਂ, ਇਹਦੇ ਲਈ ਜਿਹੜੀ ਸੰਗਤ ਆ, ਰਾਧਾ ਸੁਆਮੀ ਜਾਂਦੀ, ਉਹ ਵੀ ਇੱਥੋਂ ਦੀ ਗੁਜ਼ਰਦੀ ਆ ਨਾ?
ਹਾਂਜੀ ਹਾਂਜੀ, ਉਹ ਵੀ ਇੱਥੋਂ ਦੀ ਵੀਰ ਜੀ, ਬੜੀ ਬਹੁਤ ਤੰਗੀ ਆਉਂਦੀ ਹੈ ਜੀ ਬੜੀ ਜੀ, ਹਰ ਕਿਸੇ ਨੂੰ ਤੰਗੀ ਆਉਂਦੀ ਆ, ਵਾਹਨਾਂ ਛੋਟਿਆਂ ਨੂੰ, ਵੱਡਿਆਂ ਨੂੰ, ਹਰ ਕਿਸੇ ਨੂੰ ਤੰਗੀ ਆਉਂਦੀ ਹੈ ਜੀ।
ਕੀ ਮੰਗ ਕਰਦੇ ਆ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਮੰਗ ਇਹੋ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਇਹਦਾ ਧਿਆਨ ਦੇਣ, ਇਹਨੂੰ ਉੱਚਾ ਕਰਨ, ਇਹਦਾ ਲੈਵਲ ਸਹੀ ਕਰਨ ਕਿ ਜਾਂ ਕਿ ਲਾਗੇ ਬੰਨੇ ਜਿੰਨੀਆਂ ਫਸਲਾਂ ਇਹ ਵੀ ਨਾ ਖਰਾਬ ਹੋ ਜਾਣ। ਆ ਕਿੱਲਾ ਕੁ ਪੈਲੀ ਆ ਜੇ ਵੀਰ ਦੀ ਕਿਸਾਨ ਦੀ, ਉਹ ਵੀ ਖਰਾਬ ਹੋਣ ਡਈ ਆ, ਤੇ ਇਹਨੂੰ ਜਲਦ ਤੋਂ ਜਲਦ ਸਹੀ ਕਰਾਉਣ ਜੀ ਇਹਨੂੰ।
ਸਾਡਾ ਜਿਹੜਾ ਐਮਸੀ ਹੈਗਾ ਜੀ ਮਲਕੀਤ ਸਿੰਘ ਰਿੰਕੂ ਆ ਜੀ, ਵਾਰਡ ਨੰਬਰ 11 ਦਾ ਜੀ, ਉਹ ਐਡਾ ਕੁ ਨਿਕੰਮਾ ਬੰਦਾ ਜੀ, ਉਹਨੇ ਇੱਕ ਵਾਰ ਵੀ ਆਣ ਕੇ ਨਹੀਂ ਦੇਖਿਆ। ਇੱਥੇ ਪੈਲੀ ਦੇ ਉੱਤੇ ਆਹ ਟੋਆ ਕਢਾ ਕੇ ਗਿਆ ਜੀ ਇੱਕ ਸਿਰਫ, ਤੇ ਇਹਦੇ ਉੱਤੇ ਉਹਨੇ ਸ਼ੋਅ ਕੀਤਾ ਜੀ ਵੀ 11 ਲੱਖ ਰੁਪਈਆ ਛੱਪੜ ਤੇ ਲਾਤਾ ਵਾ।
ਤੇ ਸਾਨੂੰ ਤਾਂ ਕੋਈ ਲੱਗਾ ਨਹੀਂ ਦਿਖਦਾ। ਅਸੀਂ ਆਪ ਮਿੱਟੀ ਪਵਾਉਂਦੇ ਆ ਜੀ, ਆਪ ਬੰਨ੍ਹ ਬੰਨ੍ਹਦੇ ਆ ਜੀ। ਹੁਣ ਪਾਣੀ ਇੱਧਰ ਦੀ ਫੇਰ ਪੈਂਦਾ ਸੀ, ਅਸੀਂ ਉੱਥੋਂ ਹੀ ਬੰਦ ਕੀਤਾ ਹੋਇਆ ਵਾ ਜੀ। ਤੇ ਅਸੀਂ ਇਹੀ ਚਾਹੁੰਦੇ ਆ ਵੀ ਜਾਂ ਤਾਂ ਇਹਦਾ ਕੋਈ ਨਿਕਾਸ ਕਰੇ, ਕਿਉਂਕਿ ਇੱਥੇ ਜਿੰਨਾ ਪਾਣੀ ਖੜਦਾ ਬਾਹਰਲੀ ਸੰਗਤ ਵੀ ਆਉਂਦੀ ਆ ਸਾਰੀ, ਸਾਰਿਆਂ ਨੂੰ ਤੰਗੀ ਹੁੰਦੀ ਆ ਜੀ। ਇਹਨਾਂ ਪਾਣੀ ਵਿੱਚੋਂ ਦੀ ਗੱਡੀਆਂ ਜਾਂਦੀਆਂ ਨਿਕਲ ਕੇ, ਸਾਰਾ ਨੁਕਸਾਨ ਹੁੰਦਾ ਗੱਡੀਆਂ ਦਾ ਵੀ। ਪਰ ਇਹ ਕਮੇਟੀ ਜਿਹੜੀ ਆ ਜੀ, ਇਹ ਕਿਸੇ ਕੰਮ ਦੀ ਨਹੀਂ ਗੀ। ਢਲਵਾਂ ਦੀ ਸਭ ਤੋਂ ਗੰਦੀ ਕਮੇਟੀ ਆ ਜੀ। ਇਹਨਾਂ ਨੂੰ ਇੱਕੋ ਹੀ ਆ, ਅਸੀਂ ਜੋ ਈਓ ਆਉਂਦੇ ਆ, ਈਓ ਨਾਲ ਹੀ ਜਾ ਕੇ ਗੱਲ ਕਰੀਦੀ ਆ ਜੀ। ਈਓ ਸਾਹਿਬ ਜਿੱਦਾਂ ਕੋਈ ਨਾ ਕੋਈ ਮੁਆਇਨਾ ਕਰਕੇ ਜਾਂਦੇ ਵੀ ਸਾਨੂੰ ਇੱਕ ਮਹੀਨਾ ਤੋਂ ਇੱਕ ਮਹੀਨੇ 'ਚ ਕਰ ਦਿੰਦੇ, ਇੱਕ ਮਹੀਨੇ ਬਾਅਦ ਈਓ ਬਦਲ ਜਾਂਦਾ ਜੀ। ਮੁੜ ਕੇ ਨਾ ਤਾਂ ਕੋਈ ਇਹਦਾ ਹੱਲ ਕਰਦੇ ਆ ਨਾ।
ਹੁਣ ਜਿਹੜੇ ਮੌਜੂਦਾ ਈਓ, ਉਹਨਾਂ ਦੇ ਧਿਆਨ 'ਚ ਲਿਆਂਦਾ ਮਸਲਾ ਤੁਸੀਂ?
ਸਾਰਿਆਂ ਦੇ ਲਿਆਂਦਾ ਹੋਇਆ ਜੀ, ਸਾਰੇ ਐਮਸੀਆਂ ਦੇ ਲਿਆਂਦਾ ਹੋਇਆ ਜੀ। ਤੇ ਹੁਣ ਕਹਿ ਰਹੇ ਨੇ ਜੀ ਉਹ ਉੱਥੋਂ ਪੈਪ ਪਾ ਕੇ ਨਾ, ਉਹ ਜਿੱਥੇ ਉਹ ਬੋਰਡ ਲੱਗਾ ਹੋਇਆ, ਪੈਪ ਪਾ ਕੇ ਤੇ ਉਧਰਲੇ ਪਾਸੇ ਇੱਕ ਛੱਪੜ ਆ ਜੀ, ਉਧਰ ਨੂੰ ਸਾਰਾ ਪਾਣੀ ਕੱਢ ਦਾਂਗੇ। ਤੇ ਇਸ ਗੱਲ ਨੂੰ 3 ਮਹੀਨੇ ਹੋ ਚੱਲੇ ਆ ਜੀ। ਕਹਿੰਦੇ ਸੀ 10-12 ਦਿਨਾਂ 'ਚ ਕੰਮ ਹੋ ਜੂ। 5 ਮਿੰਟ ਦਾ ਕੰਮ ਆ ਜੀ, ਕਰੈਨ ਨਾਲ ਪਾ ਕੇ ਪੈਪ ਤਾਂ ਉਹ ਨਾਲੇ 'ਚ ਪੈ ਜਾਣਾ ਪੈਪ। ਇੱਥੇ ਕਮੇਟੀ ਰੋਜ਼ ਆ ਲਿਆਣ ਕੇ ਤਾਂ ਜਨਰੇਟਰ ਲਾ ਦਿੰਦੀ ਆ ਜੀ, ਆ ਪੰਪ ਵਾਲਾ, ਉਹ ਵੀ ਪਾਣੀ ਚੱਕ ਆ ਮੁੰਡਾ ਵਾ ਜੀ ਸਾਡਾ, ਚਲੋ ਪਵਾਈ ਜਾਂਦਾ ਹੁਣ ਤਾਂ, ਬਾਅਦ ਵਿੱਚ ਜਦੋਂ ਉਹਦੀ ਵੀ ਬੰਦ ਹੋ ਗਿਆ, ਇਹ ਕਿੱਥੇ ਪਾਣੀ ਜਾਊਗਾ ਜੀ? ਇਸ ਕਰਕੇ ਬੇਨਤੀ ਆ ਜੀ, ਕੋਈ ਨਾ ਕੋਈ ਹੱਲ ਕੀਤਾ ਜਾਵੇ। ਸਰਕਾਰਾਂ ਨੂੰ ਵੀ ਅਸੀਂ ਇਹ ਕਹਿੰਦੇ ਆ ਕਿ ਸਾਡਾ ਕੋਈ ਸੋਚਿਆ ਜਾਵੇ। ਗਰੀਬ ਬੰਦੇ ਆ ਜੀ, ਹਰ ਵਾਰ ਫਸਲ ਮਰ ਜਾਂਦੀ ਆ ਤੇ ਨਾ ਸਾਨੂੰ ਕੋਈ ਇਹਦਾ ਹਰਜਾਨਾ ਮਿਲਦਾ ਨਾ ਕੁਛ ਵੀ, ਬਸ ਰੋ ਪਿੱਟ ਕੇ ਬਹਿ ਜਾਂਦੇ ਆ ਜੀ। ਸਤਿ ਸ਼੍ਰੀ ਅਕਾਲ।
ਤੇ ਜਿਹੜਾ ਹੋਰ ਸ਼ਹਿਰ ਦੀ ਵੀ ਹੈਗੀ ਆ ਗੰਦੇ ਪਾਣੀ ਦੀ ਸਮੱਸਿਆ ਸ਼ਹਿਰ 'ਚ?
ਸਮੱਸਿਆ ਜੀ ਸਾਰੇ ਪਾਸੇ ਆ ਜੀ। ਢਿਲਵਾਂ ਦੇ ਵਿੱਚ ਕੋਈ ਵੀ ਨਿਕਾਸ ਦਾ ਜਿਹੜਾ ਨਾ ਸਾਧਨ, ਪਾਣੀ ਦੇ ਨਿਕਾਸ ਦਾ ਸਾਧਨ ਕੋਈ ਵੀ ਹੈ ਨਹੀਂ ਆ। ਹਰ ਥਾਂ ਤੋਂ ਓਵਰਫਲੋ ਹੋਇਆ ਜੀ। ਜਿੱਥੋਂ ਕੋਈ ਅੱਗਿਓਂ ਬੰਦ ਕਰ ਦਿੰਦਾ, ਜਿੱਦਾਂ ਹੁਣ ਅਸੀਂ ਬੰਦ ਕੀਤਾ ਜੀ ਵੀ ਸਾਡੀ ਫਸਲ ਕਰਕੇ, ਤੇ ਉਹ ਓਵਰਫਲੋ ਹੋ ਕੇ ਜਿੱਦਾਂ ਸੜਕ ਹੀ ਜਾਂਦਾ, ਉੱਥੋਂ ਵੀ ਜਾਂਦਾ ਜੀ ਲੋਕਾਂ ਨੂੰ। ਇਹ ਹੀ ਆ ਜੀ, ਕੋਈ ਹੱਲ ਕਰੋ।
ਬਾਪੂ ਜੀ, ਕੀ ਨਾਮ ਆਪਣਾ?
ਮੱਖਣ ਸਿੰਘ।
ਤੇ ਕਿਹੜਾ ਪਿੰਡ ਹੈ?
ਅਮਾਨੇ ਵਾਲਾ।
ਮੰਗੇਵਾਲ। ਅਕਸਰ ਹੀ ਲੋਕਲ ਹੀ ਹੋ ਤੁਸੀਂ?
ਲੋਕਲ।
ਅਕਸਰ ਹੀ ਇਹ ਸੜਕ ਤੋਂ ਗੁਜ਼ਰਦੇ ਤੁਸੀਂ, ਮਤਲਬ ਅਕਸਰ ਹੀ ਲੰਘਦੇ ਲੰਘਦੇ ਆ।
ਕੀ ਇਹ ਬੁੱਢੇ ਬੰਦੇ ਜੇ ਲੱਤਾਂ ਟੁੱਟ ਗਈਆਂ ਸੀ, ਆਪ ਕਿੱਧਰ ਦੀ ਇੱਧਰ ਹੀ ਘੁੰਮ ਕੇ ਲੰਘਣਾ ਪੈਂਦਾ, ਕੀ ਫਾਇਦਾ?
ਇਹ
ਇਹਦੀ ਜਿਹੜੀ ਹੈ ਨਾ ਸਹੀ ਮਾਇਨੇ 'ਚ ਪੁੱਛੇ, ਸਾਡਾ ਇਹ ਪਿੰਡ ਮਾ ਗਿਆ ਢਿਲਵਾਂ ਹੈ ਨਹੀਂ, ਗਰਕ ਗਿਆ। ਕਿੱਥੇ ਚਲ ਗਏ? ਬਣਦੀ ਨਹੀਂ ਪਾਣੀ ਆ ਉਹ ਗਾਂਹ ਤੱਕ ਕਿਤੇ ਪਾਣੀ ਪਾਉਣ ਦਾ ਨਹੀਂ। 15 ਸਾਲ ਹੋ ਗਏ ਇਹਨੂੰ ਸੀਵਰੇਜ ਪਏ ਨੂੰ, ਇੱਥੇ ਪਾਣੀ ਪਾਉਣ ਦੀ ਜਗ੍ਹਾ ਨਹੀਂ ਮਿਲੀ ਕੋਈ। ਸਾਰੇ ਜਿੱਧਰ ਇੱਧਰ ਜਾ ਕੇ ਇੱਥੇ ਨਾਲ ਹੀ ਇੱਥੇ ਵੇਖ ਲਓ ਜੀ, 4 ਕਿੱਲੇ ਭਰੇ ਪਏ ਆ ਲੋਕਾਂ ਦੇ। ਕੀ ਕਰਨ ਨੂੰ ਬਚ ਰਹੇ ਹੋ? ਮਾੜੀ ਗੱਲ ਹੈ ਨਾ।
ਮਤਲਬ ਸੀਵਰ ਵੀ ਪਿਆ ਵਾ, ਚਾਲੂ ਨਹੀਂ ਹੋਇਆ ਇੱਥੇ?
ਚਾਲੂ ਹੋਇਆ ਹੀ ਇੱਥੇ।
ਇਹ ਢਿਲਵਾਂ ਦਾ ਪਾਣੀ ਇਹ ਆ ਰਿਹਾ ਜਿਹੜਾ ਰੋਡ ਤੇ?
ਢਿਲਵਾਂ ਢਿਲਵਾਂ ਨਾ ਇੱਥੋਂ ਸਾਰੇ ਏਰੀਏ ਦਾ, ਉਹ ਬਾਜ਼ਾਰ ਤੋਂ ਲਾ ਕੇ ਸਾਰੇ ਹੀ ਆ ਰਹੇ, ਕੋਈ ਪੁੱਛਦਾ ਨਹੀਂ।
ਤੇ ਇਹ ਬਹੁਤ ਕਾਫੀ ਆਵਾਜਾਈ ਇੱਥੋਂ ਦੀ ਗੁਜ਼ਰਦੀ ਆ।
ਜਿਹੜੇ ਆ ਜਿੱਦਾਂ ਤੁਸੀਂ ਗੱਡੀ ਇੱਥੋਂ ਲੰਘਦੇ ਆ, ਹੁਣ ਬੰਦ ਕਰਤਾ। ਜਿੱਥੇ ਮਰਜ਼ੀ ਟੋਏ 'ਚ ਪਾਓ, ਆਹ ਪਾਣੀ ਸਾਰਾ ਉੱਥੇ ਜਾਂਦਾ ਆ। ਪਾਣੀ ਰੋਜ਼ ਕੱਢਦੇ ਉੱਥੋਂ।
ਇੱਥੇ ਪਾਣੀ ਦਾ ਗੋਡੇ ਗੋਡੇ ਖੜਾ ਹੋ ਜਾਂਦਾ ਪਾਣੀ ਦਾ।
ਪੰਪ ਰੱਖਿਆ ਨਾ, ਉਹ ਪਾਣੀ ਕੱਢਦੇ ਰੋਜ਼, ਪੁੱਛਦਾ ਕੋਈ ਨਹੀਂ। ਆਹ ਢਿੱਲਵਾਂ ਦੇ ਮਾਲਕ ਆ ਕੇ ਇਹਨਾਂ ਨੂੰ ਪੁੱਛ ਕੇ ਵੇਖ ਲਓ, ਕਰ ਲੱਗਦਾ ਚੰਗਾ ਜੀ, ਧੰਨਵਾਦ।
ਇਹ ਲੋਕੇਸ਼ਨ ਮਾੜੀ ਦੱਸ ਦਿਓ ਸੜਕ ਦੀ, ਇਹ ਕਿੱਧਰ ਨੂੰ ਆ ਰੋਡ ਜਾਂਦਾ, ਕਿਹੜੇ ਕਿਹੜੇ ਸ਼ਹਿਰਾਂ ਨੂੰ ਜੋੜ, ਕਿਹੜੇ ਕਿਹੜੇ ਸ਼ਹਿਰਾਂ ਨੂੰ ਜੋੜਦੀ ਹੈ ਸੜਕ?
ਇਹ ਵਡਾਲੇ ਨੂੰ ਇਹ ਢਿੱਲਵਾਂ ਆਪਣੇ ਭੁਲੱਥ, ਬੇਗੋਵਾਲ, ਟਾਂਡਾ ਸਾਰੇ ਉੱਪਰ ਜਾ।
ਹਾਂਜੀ ਬਾਪੂ ਜੀ, ਤੁਸੀਂ ਵੀ ਇੱਥੇ ਲੋਕਲ ਹੀ ਆ, ਤੇ ਕੀ ਕਾਰਨ ਕੀ ਹੈ ਸੜਕ ਦੀ ਇੰਨੀ ਦੁਰਦਸ਼ਾ ਹੋਈ ਹੈ?
ਹਾਂਜੀ, ਕਾਰਨ ਇਹਦਾ ਪਾਣੀ ਦਾ ਨਿਕਾਸ ਨਹੀਂ ਆ ਜੀ।
ਹਾਂ
ਪਾਣੀ ਦਾ ਨਿਕਾਸ ਦਾ ਨਲਾ ਉਹ ਚ ਪਾਇਆ ਇਹਨੇ, ਉਹ ਪਾਣੀ ਬਾਜ਼ਾਰ ਦਾ ਸਾਰਾ ਝੱਲਦਾ ਨਹੀਂ ਗਾ।
ਹਾਂ,
ਆਹ ਖਤਾਲਨ ਪਾਇਆ, ਉਹ ਗੁੱਡਣੀ ਪੈੜੀ ਮਾਰ ਹੁੰਦੇ ਉਹਨੇ ਹੁਣ ਆਖਰ ਮਿੱਟੀ ਸਟਾਈ।
ਇਹ ਛੱਪੜ 'ਚ ਕਿਉਂ ਨਹੀਂ ਪਾਉਂਦੇ, ਸੜਕ ਤੇ ਪਾਇਆ ਹੋਇਆ ਪਾਣੀ?
ਛੱਪੜ 'ਚ ਹੁਣ ਇਹ ਕਮੇਟੀ ਵਾਲਿਆਂ ਨੂੰ ਕੋਈ ਬੰਦੋਬਸਤ ਕਰਨੇ ਤਾਂ ਹੀ ਆ, ਛੱਪੜ ਹੈ ਹੀ ਨਹੀਂ ਕੋਈ ਇੱਧਰ ਚਾਹੀਦਾ ਰਹਿ ਗਿਆ।
ਉਹਨਾਂ ਦੇ ਆਪ ਹੀ ਸੋਚਣਾ ਚਾਹੀਦਾ ਉਹਨਾਂ ਨੂੰ ਵੀ।
ਇਹ ਤਾਂ ਗਵਰਨਮੈਂਟ ਦੀ ਅਣਗਹਿਲੀ ਆ
ਸਰਕਾਰ ਨੂੰ ਜਾਂ ਆਉਣ ਵਾਲੀ ਸਰਕਾਰ ਨੂੰ ਦੇਖਣਾ ਚਾਹੀਦਾ ਵਾ ਜਾਂ ਗਾਂਹ ਕਮੇਟੀ ਵਾਲੇ ਨੂੰ।
ਵੀ। ਹੁਣ ਛੱਪੜ ਆ ਇੱਥੇ ਐ ਨਹੀਂ ਜਾਓ ਤੇ ਇਹ ਦੇਖੋ ਕਿੱਦਾਂ ਤੰਨਿਆ ਪਿਆ, ਇਹਨੇ ਪਿੰਡ ਦਾ ਪਾਣੀ ਕਿੱਥੇ ਜਾਣਾ?
ਸਾਰੇ ਬੰਨੇ ਇਹ ਵੀ ਆ ਇੱਥੋਂ ਮੈਂ ਨਹੀਂ ਇੱਥੇ
ਮਤਲਬ ਛੱਪੜ ਵੀ ਓਵਰਫਲੋ ਹੋਇਆ ਹੋਇਆ,
ਓਵਰਫਲੋ ਉੱਪਰ ਤੇ ਬੂਟੀ ਨਾਲ ਭਰਿਆ ਪਿਆ,
ਸਫਾਈ ਨਹੀਂ ਹੋਈ।
ਸਫਾਈ ਨਹੀਂ ਹੋਈ। ਉਹ ਇੱਕ ਦਿਨ ਦੱਸਦੇ ਆਇਆ ਯਾਰ ਰਾਣੇ ਦਾ ਮੁੰਡਾ ਵੀ ਇਹਨੂੰ ਸਫਾਈ ਕਰਕੇ ਕੰਧ ਕਰਨੀ, ਵਿੱਚ ਪਾਰਟੀਸ਼ਨ ਕਰਨਾ।
ਹਾਂ,
ਉਹ ਦੋ ਖੇਤ ਕਿਸੇ ਦੇ ਪੈਰ ਰੱਖੇ ਆ, ਉਹਨਾਂ ਦੀ ਪੈਲੀ ਉੱਦਾਂ ਪਈ ਆ, ਪਾਣੀ ਨਾਲ ਭਰ ਗਈ ਆ, ਛੱਪੜ ਤੋਂ ਓਵਰਫਲੋ ਹੋ ਗਏ।
ਆ ਵੀ ਪਾਣੀ ਆ ਵੀ ਵਿਚਾਰੇ ਗਰੀਬ ਆ, ਉਹ
ਅੱਛਾ,
ਇਹ ਵੀ ਉਹ ਗਰੀਬਣੀ ਦਾ ਦੋ ਤਿੰਨ ਕਨਾਈ ਥਾਂ ਕਣਕ ਵਾਲੇ
ਕੁੜੀ ਆਪ ਲੱਗੀ ਰਹਿੰਦੀ ਆ।
ਇਹ ਕਿਹਦੀ, ਕੌਣ ਮਾਲਕ ਇਹਦਾ?
ਆ ਤੇ ਰਾਣੇ ਦੀ।
ਉਹ ਤਾਂ ਬਹੁਤ ਪਰੇਸ਼ਾਨ ਵਾ। ਉਹ ਤਾਂ ਜਦੋਂ ਪਾਣੀ ਆਉਂਦਾ ਉਹਨਾਂ ਦੀ ਕਣਕ ਹਰੇਕ ਫਸਲ ਉਹਨਾਂ ਦੀ ਖਰਾਬ ਹੁੰਦੀ ਆ ਹਰ ਸਾਲ, ਹਰ ਸਾਲ ਉਹਨਾਂ ਦੀ।
ਕੀ ਮੰਗ ਕਰਦੇ ਹਨ?
ਮੰਗ ਕੋਈ ਪਾਣੀ ਦਾ ਨਿਕਾਸ ਹੋਵੇ, ਸੀਵਰੇਜ ਪਿਆ ਉਹ ਨਹੀਂ ਕਾਮਯਾਬ ਹੋਣ ਡਿਆ, ਉੱਦਾਂ ਹੀ ਪਿਆ ਪਿਆ ਸਾਰੇ ਪਿੰਡ
ਸੀਵਰੇਜ ਪਿਆ ਹੋਇਆ ਇੱਥੇ,
ਆਹ ਦੇਖੋ ਲੋਕਾਂ ਨੂੰ ਕਿੰਨੀ ਪ੍ਰੋਬਲਮ ਆ ਰਹੀ ਆ ਸਾਰੇ।
'ਚ। ਗਾਂਹ ਗਾੜੀ ਪਾਣੀ ਪਾਉਣ ਨੂੰ ਜਗ੍ਹਾ ਨਹੀਂ ਜਿੱਥੇ ਮਤਲਬ ਇਹਨਾਂ ਬਣਾਉਣਾ ਫਰਿੱਜ ਪਾਣੀ ਕਰਕੇ ਗਾਂਹ ਦਰਿਆ 'ਚ ਪਾਉਣ ਨੂੰ। ਉਹਦਾ ਰਾਣਾ ਇੱਕ ਦਿਨ ਸਾਡੇ ਪਿੰਡ ਆਇਆ, ਕਹਿੰਦਾ 10 ਕਰੋੜ ਰੁਪਇਆ ਹੋਇਆ ਮਨਜ਼ੂਰ, ਪਤਾ ਨਹੀਂ ਕਦੋਂ ਹੋਰ ਮਿਲਣਾ, ਕਦੋਂ ਲੱਗਣਾ ਕਿ ਨਹੀਂ ਲੱਗਣਾ। ਆਹ 10 ਸਾਲ ਤੋਂ ਜ਼ਿਆਦਾ ਹੋ ਗਿਆ ਸੀਵਰੇਜ ਪਏ ਨੂੰ।
ਚਾਲੂ ਨਹੀਂ ਹੋਇਆ।
ਹਾਂਜੀ, ਉਹ ਵੀ ਬੰਦ ਪਿਆ ਉੱਦਾਂ ਹੀ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।